ਅੱਛਾ ਜੀ, ਕੇਰਾਂ ਹੁਣ ਇਹ ਤੇ ਕਰੀਏ ਆਪਾਂ ਸ਼ੁਰੂ ਗੱਲਬਾਤ ਵੀ ਇਹ ਤੇ ਚੱਲੂਗਾ ਜ਼ਰੂਰ ਉਹ।
ਸੋ ਇਸ ਕਰਕੇ ਤਾਂ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਦਾ ਬਿਆਨ ਆਇਆ ਵੀ ਭਾਈ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਸੁਣੋ ਜੀ ਕੇਰਾਂ ਕੀ ਕਹਿੰਦਾ ਹੈ।
ਪੰਜਾਬ ਸਰਕਾਰ ਦਾ ਬਿਆਨ ਆਇਆ ਵੀ ਭਾਈ ਅੰਮ੍ਰਿਤਪਾਲ ਸਿੰਘ ਪੰਜਾਂ ਦਰਿਆਵਾਂ ਨੂੰ ਅੱਗ ਲਾ ਦੂਗਾ। ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਕੀ ਤੁਸੀਂ ਅੰਮ੍ਰਿਤ ਛਕਾਉਣ ਨੂੰ, ਨਸ਼ੇ ਛਡਾਉਣ ਨੂੰ, ਸਰਬੱਤ ਦਾ ਭਲਾ ਦਾ ਕਾਰਜ ਕਰਨ ਨੂੰ ਅੱਗ ਲਾਉਣਾ ਕਹਿੰਦੇ ਹੋ? ਤੇ ਜੇਕਰ ਅੰਮ੍ਰਿਤ ਛਕਾਉਣਾ ਅੱਗ ਲਾਉਣਾ ਵਾ, ਜੇਕਰ ਨਸ਼ੇ ਛਡਾਉਣਾ ਅੱਗ ਲਾਉਣਾ ਵਾ, ਤੇ ਇਹੋ ਜਿਹੀ ਅੱਗ ਤੇ ਭਾਈ ਪੰਜਾਬ 'ਚ ਲੱਗਦੀ ਰਹਿਣੀ ਹੈ ਭਾਈ।
ਅੱਛਾ, ਸ਼ੁਰੂਆਤ ਦੇ ਵਿੱਚ ਇਹਨੇ ਬੰਦੇ ਨੇ ਗੱਲ ਕਹੀ ਆ, ਕਹਿੰਦਾ ਵੀ ਜਿਹੜੀ ਭਗਵੰਤ ਮਾਨ ਸਰਕਾਰ ਆ ਵੀ ਉਹਦਾ ਬਿਆਨ ਆਇਆ ਵੀ ਜਿਹੜਾ ਭਾਈ ਸਾਹਿਬ ਦਾ ਬਿਆਨ ਆਊਗਾ ਵੀ ਉਹ ਪੰਜ ਦਰਿਆ ਨੂੰ ਅੱਗ ਲਾ ਦੂ। ਇਹ ਬਾਈ ਕਹਿ ਰਿਹਾ ਆਪਣੇ। ਹਾਲਾਂਕਿ ਸਰਕਾਰ ਨੇ ਜਾਂ ਮੀਡੀਆ ਨੇ, ਸਰਕਾਰ ਵੱਲੋਂ ਕਿਤੇ ਕੋਈ ਇਹੋ ਜਿਹਾ ਬਿਆਨ ਨਹੀਂ ਮੀਡੀਆ 'ਚ ਲਾਇਆ ਹੋਇਆ। ਇਹ ਬੰਦੇ ਕਹਿੰਦੇ ਨੇ ਜੀ, ਉਹ ਕਹਿੰਦੇ ਨੇ ਵੀ ਭਗਵੰਤ ਮਾਨ ਕਹਿੰਦਾ ਵੀ ਭਾਈ ਜੇ ਪੰਜ ਦਰਿਆ ਨੂੰ ਅੱਗ ਲੱਗ ਸਕਦੀ ਹੈ ਵੀ ਇਹਦੇ ਬਿਆਨ ਤੇ। ਹਾਲਾਂਕਿ ਬਿਆਨ ਤਾਂ ਅੱਜ ਤੱਕ ਕਦੇ ਕੋਈ ਲੱਗਿਆ ਨਹੀਂ ਵੀ ਇਹਦੇ ਬਿਆਨ ਤੇ। ਪੰਜ ਦਰਿਆ ਤਾਂ ਇੱਕ ਪਾਸੇ ਰਹੇ, ਵੀ ਜੇ ਕਿਤੇ ਇਹਨਾਂ ਟੋਭੇ ਨੂੰ ਵੀ ਕਿਸੇ ਪਾਸੇ ਕਿਤੇ ਛੋਟੇ ਜਿਹੇ ਨੂੰ ਵੀ ਅੱਗ ਲੱਗ ਜਾਵੇ ਤਾਂ ਗੱਲ ਕਰਿਓ। ਤੇ ਇਹ ਲੋਕਾਂ ਦੀ ਸੋਚਣੀ ਆ। ਫੇਰ ਇਹ ਮਿਹਣੇ ਮਾਰਦੇ ਨੇ ਵੀ ਹਾਂ ਜੇ ਅਸੀਂ ਭਾਈ, ਜਿਵੇਂ ਤੁਹਾਨੂੰ ਸੁਣਾ ਕੇ ਹਟੇ ਆ ਵੀ ਭਾਈ ਜੇ ਉਹ ਅੰਮ੍ਰਿਤ ਛਕਾਉਂਦਾ ਸੀਗਾ ਜੀ, ਉਹ ਆਹ ਕੁਛ ਕਰਦਾ ਸੀ, ਉਹ ਕੁਛ ਕਰਦਾ ਸੀਗਾ, ਵੀ ਉਹ ਤੇ ਇਹ ਸਰਕਾਰ ਕਿਉਂ ਜ਼ੁਲਮ ਕਰ ਰਹੀ ਆ? ਇਹਨਾਂ ਦੀ ਕੈਟਾਗਰੀ 'ਚ ਕਦੇ ਬੰਦੇ ਆਉਣਗੇ ਨਹੀਂ ਇਹ। ਇਹ ਬੰਦੇ ਕਦੇ ਵੀ ਜੋ ਅੰਮ੍ਰਿਤਪਾਲ ਕਰਦਾ ਸੀਗਾ ਜਾਂ ਅੰਮ੍ਰਿਤਪਾਲ ਕੋਲੋਂ ਬਿਆਨ ਦਵਾਏ ਗਏ ਨੇ, ਇਹ ਬੰਦੇ ਕਦੇ ਉਦਾਂ ਦੇ ਬਿਆਨ ਨਹੀਂ ਦੇ ਸਕਦੇ। ਕੀ ਵੀ ਇਹਨਾਂ 'ਚ ਜਿਵੇਂ ਕਹਿੰਦੇ ਨੇ ਵੀ ਉਹ ਗਟਸ ਨਹੀਂ ਹੈਗੇ, ਜਾਂ ਮੰਨ ਲਓ ਵੀ ਜਾਣੀ ਕਿ ਇਹ ਲੋਕਾਂ ਨੂੰ ਸਿਰਫ ਪੰਪ ਦੇਣ ਲਈ ਰੱਖਿਆ ਹੋਇਆ। ਸੁਣੋ ਗਾਂਹ ਕੀ ਕਹਿੰਦਾ ਬੰਦਾ ਇਹ।
ਲੱਗਦੀ ਰਹਿਣੀ ਹੈ। ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦਾ ਕੋਈ ਆਪਣਾ ਨਿੱਜੀ ਮਨੋਰਥ ਨਹੀਂ ਸੀ ਇਹਦੇ ਪਿੱਛੇ। ਉਹਨਾਂ ਨੇ ਨਿੱਜ ਤੋਂ ਉੱਪਰ ਉੱਠ ਕੇ ਪੰਜਾਬ ਦੀ ਨੌਜਵਾਨੀ ਦੀ ਬਾਂਹ ਫੜੀ। ਗੁਰੂ ਨਾਨਕ ਪਾਤਸ਼ਾਹ।
ਅੱਛਾ ਜੀ, ਇਹ ਕਹਿੰਦਾ ਨਿੱਜ ਦਾ ਉਹਦਾ ਕੋਈ ਨਹੀਂ ਸੀਗਾ। ਉਹਨੂੰ ਕਿਹੜੇ ਬੰਦੇ ਨੇ ਮਿੰਨਤਾਂ ਕੀਤੀਆਂ ਸੀਗੀਆਂ ਅੰਮ੍ਰਿਤਪਾਲ ਦੀਆਂ ਵੀ ਦੁਬਈ ਚ ਆ ਕੇ ਵੀ ਤੂੰ ਭਾਈ ਆ, ਤੇਰੇ ਬਿਨਾਂ ਪੰਜਾਬ ਦੇ ਵਿੱਚ ਕੰਮ ਖਰਾਬ ਹੋ ਜਾਣਾ, ਜੇ ਤੂੰ ਨਾ ਆਇਆ ਤਾਂ ਪੰਜਾਬ ਦੇ ਲੋਕ ਮਰ ਜਾਣਗੇ, ਆਹ ਕੁਛ ਹੋਣਗੇ। ਇਹ ਫਿਰ ਨਿੱਜ ਦੇ ਆਪਾਂ ਲਾ ਸਕਦੇ ਹਾਂ, ਹੋਰ ਕੀ ਹੈ? ਹੁਣ ਜੇ ਮੈਂ ਕੱਲ੍ਹ ਨੂੰ ਇੱਥੋਂ, ਕਿੱਦਾਂ ਵੀਰੇ ਕੰਗ, ਠੀਕ ਹੋ, ਸਾਰਾ ਕੁਝ ਛੱਡ ਛਡਾ ਕੇ ਚੱਲ ਜਾਵਾਂ ਪੰਜਾਬ ਨੂੰ, ਜਾ ਕੇ ਪੰਜਾਬ ਦੇ ਲੋਕਾਂ ਲਈ ਲੜਾਂ, ਪੰਜਾਬ ਦੇ ਲੋਕਾਂ ਲਈ ਬੋਲਾਂ, ਉਹ ਮੇਰਾ ਨਿੱਜ ਹੋ ਗਿਆ, ਹੋਰ ਕੀ ਆ ਉਹ? ਵੀ ਮੈਂ ਆਪਣੇ ਆਪ ਨੂੰ ਆਪਣੀ ਡਿਸੀਜਨ ਲੈ ਕੇ ਤਾਂ ਮੈਂ ਉਹ ਚੀਜ਼ ਦੇ ਉੱਤੇ ਆਇਆ। ਸੋ ਇਹ ਜਿਹੜੀ ਚੀਜ਼ ਇਹ ਕਹਿ ਰਿਹਾ ਵੀ ਨਿੱਜ ਵਾਲੀ ਗੱਲ ਨਾ, ਇਹ ਕਈ ਵਾਰ ਗੱਲ ਕਲੀਅਰ ਹੋ ਚੁੱਕੀ ਆ, ਕਿਉਂਕਿ ਉਹਨਾਂ ਦਾ ਉੱਥੇ ਦੁਬਈ ਦੇ ਵਿੱਚ ਜਿਹੜਾ ਟਰਾਂਸਪੋਰਟ ਦਾ ਸਿਸਟਮ ਆ, ਉਹ ਸਾਰਾ ਖਤਮ ਹੋ ਗਿਆ ਸੀਗਾ। ਜੇ ਇੰਨੇ ਮਹਾਰਾਜੇ ਰਾਜੇ ਹੁੰਦੇ, ਸਾਡੇ ਕੋਲ ਅੰਮ੍ਰਿਤਪਾਲ ਦੀ ਫਾਈਲ ਪਈ ਆ, ਜਿੱਦਣ ਇਹ ਵੋਟਾਂ 'ਚ ਖੜਿਆ ਸੀਗਾ, ਇਹਨੇ ਡਿਕਲੇਅਰ ਕੀ ਕੀਤਾ ਉੱਥੇ? 1000 ਰੁਪਈਆ। ਜਿਹਦੀ ਟਰਾਂਸਪੋਰਟ ਚੱਲਦੀ ਹੁੰਦੀ ਹੈ ਨਾ, ਉਹਨਾਂ ਦੇ ਰੁਪਈਏ ਨਹੀਂ ਹੁੰਦੇ, ਉਹਨਾਂ ਦੇ ਲੱਖਾਂ 'ਚ ਗੱਲਾਂ ਹੁੰਦੀਆਂ ਨੇ।
ਤਾਂ ਉਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ ਸੀਗਾ। 1000 ਰੁਪਏ ਡਿਕਲੇਅਰ ਕੀਤਾ ਇਹਨਾਂ ਅਕਾਊਂਟ 'ਚ। ਹੋਰ ਗਾਹਾਂ ਗੱਲ ਕਰੀਏ, ਕੀ ਕਹਿੰਦਾ ਇਹ?
ਜੀ ਦੇ ਚੱਲੇ ਆ ਰਹੇ ਸਿਧਾਂਤ ਅਨੁਸਾਰ ਉਹਨਾਂ ਨੇ ਬਾਬਰ ਨੂੰ ਜਾਬਰ ਇੱਥੇ ਆ ਕੇ ਕਿਹਾ ਪੰਜਾਬ ਦੀ ਧਰਤੀ ਤੇ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਆ ਕੇ ਲੋਕਾਂ ਨੂੰ ਜਗਾਇਆ, ਬਾਬਰ ਨੂੰ ਜਾਬਰ ਕਹਿਣ ਦੀ ਜੁਰਤ ਪੈਦਾ ਕੀਤੀ ਇੱਥੋਂ ਦੇ ਲੋਕਾਂ ਦੇ ਅੰਦਰ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਨੂੰ ਕਾਇਮ ਕਰਕੇ ਕੇਸਰੀ ਪਰਚਮ ਲਹਿਰਾਏ। ਘੱਲੂਘਾਰਿਆਂ ਦੇ ਵਿੱਚ ਸ਼ਹਾਦਤਾਂ ਹੋਈਆਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੈਦਾ।
ਅੱਛਾ, ਵੀ ਇਹਨੂੰ ਚੰਗੀ ਤਰ੍ਹਾਂ ਪਤਾ ਵੀ ਵੀਡੀਓ ਲੰਬੀ ਕਿਵੇਂ ਕਰਨੀ ਆ। ਬੰਦਾ ਸਿੰਘ ਬਹਾਦਰ, ਰਾਜਾ ਰਣਜੀਤ ਸਿੰਘ, ਹੋਰ ਪਤਾ ਨਹੀਂ ਕਿੱਥੋਂ ਕਿੱਥੋਂ ਕਿੰਨੇ ਕਿਹੜੇ ਕਿਹੜੇ ਇਹ ਚੱਕ ਚੱਕ ਕੇ ਵਿੱਚ ਇਹ ਚੀਜ਼ ਦੇ ਵਿੱਚ ਪਰੋ ਦਿੰਦੇ ਨੇ। ਉਹ ਜਿਵੇਂ ਲੱਖਾ ਘੇਰਾ ਕਹਿੰਦਾ ਹੁੰਦਾ ਸੀਗਾ, ਕਹਿੰਦਾ ਲੋਕ ਸੁਣਨੋਂ ਹਟ ਗਏ। ਕਹਿੰਦਾ ਜੇ ਲੋਕ ਨਹੀਂ ਸੁਣਨੋਂ ਹਟਦੇ, ਮਤਲਬ ਸੁਣਨੋਂ ਹਟ ਜਾਂਦੇ ਨੇ, ਤਾਂ ਮਾੜੀ ਜਿਹੀ ਗੱਲ ਕਹਿੰਦਾ ਵਿੱਚ ਬਾਦਲਾਂ ਦੀ ਕਰ ਦੋ, ਜਾਂ ਮੰਨ ਲਓ ਵੀ ਜਾਣੀ ਕਿ ਕਾਂਗਰਸੀਆਂ ਦੀ ਕਰ ਦੋ, ਤਾਂ ਲੋਕ ਧੜਾ ਧੜ ਚੱਕ ਲੈਂਦੇ ਨੇ। ਇਹ ਬਿਲਕੁਲ ਸੇਮ ਚੀਜ਼ ਕਰ ਰਿਹਾ। ਗੱਲ ਕਰਨ ਆਇਆ ਇਹ ਅੰਮ੍ਰਿਤਪਾਲ ਦੀ, ਬਿਆਨ ਦੇਣ ਦੱਸਣ ਆਇਆ ਵੀ ਜਿਹੜੇ ਸਰਕਾਰ ਵੱਲੋਂ ਆਏ, ਹਾਲਾਂਕਿ ਉਹਨਾਂ ਵੱਲੋਂ ਸਰਕਾਰ ਵੱਲੋਂ ਕੋਈ ਆਫੀਸ਼ੀਅਲ ਬਿਆਨ ਨਹੀਂ ਹੈਗਾ। ਤੇ ਜੇ ਆਪਾਂ ਲੌਜੀਕਲ ਪੁਆਇੰਟ ਦੇ ਉੱਤੇ ਗੱਲ ਕਰੀਏ ਵੀ ਪੰਜ ਦਰਿਆ ਨੂੰ ਅੱਗ ਲੱਗ ਜੂ, ਇਹ ਕਦੇ ਹੋ ਹੀ ਨਹੀਂ ਸਕਦਾ, ਕਦੇ ਵੀ ਨਹੀਂ ਹੋ ਸਕਦਾ ਇਹ। ਜਦੋਂ ਬਾਹਰ ਸੀ ਜਦ ਨਹੀਂ ਕਿਤੇ ਪਾਸੇ ਅੱਗਾਂ ਲੱਗੀਆਂ। ਹਾਂ, ਉਹਦੇ ਆਉਣ ਨਾਲ ਫਰਕ ਤੁਹਾਨੂੰ ਮੈਂ ਦੱਸਦਾ ਕੀ ਪੈਂਦਾ। ਉਹਦੇ ਆਉਣ ਨਾਲ ਫਰਕ ਕੁਝ ਨਹੀਂ ਪੈਣਾ, ਇਹ ਸਿਰਫ ਉਹਨੂੰ ਬਚਾ ਰਹੇ ਨੇ।
ਇਹ
ਜਿੱਦਣ ਉਹ ਆਇਆ, ਸਾਡੇ ਤਾਂ ਜਿਹੜੇ ਸਵਾਲ ਹੈਗੇ ਨੇ ਹੈਗੇ ਨੇ, ਮੈਂ ਕਿਹਾ ਸਾਡੀ ਵਾਰੀ ਤਾਂ ਘੱਟੋ ਘੱਟ ਸਾਲ ਡੇਢ ਸਾਲ ਬਾਅਦ ਆਊ। ਜਿਹੜੇ ਹਿਸਾਬ ਨਾਲ ਉੱਥੇ ਪੱਤਰਕਾਰ ਜਾਂ ਉਹਦੇ ਆਲੇ ਦੁਆਲੇ ਜਿਹੜੇ ਬੰਦੇ ਰਹਿੰਦੇ ਸੀ, ਉਹ ਸਵਾਲ ਚੱਕੀ ਫਿਰਦੇ ਨੇ। ਇਹ ਕਹਿੰਦੇ ਨੇ ਜੀ ਇੱਕ ਵਾਰ ਜੇ ਬਾਹਰ ਆ ਗਿਆ ਤਾਂ ਅੱਗ ਲਾ ਦੂ। ਸੁਣੋ ਗਾਹਾਂ ਕੀ ਕਹਿੰਦਾ ਇਹ।
ਸਫ਼ਰ ਦੌਰਾਨ 1469 ਈਸਵੀ ਤੋਂ ਲੈ ਕੇ ਅੱਜ ਤੱਕ ਪੰਜਾਬੀਓ, ਪੰਥ ਦੇ ਵਾਰਸੋ, ਜਿਨ੍ਹਾਂ ਜਿਨ੍ਹਾਂ ਨੇ ਵੀ ਤੁਹਾਡੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਉਹਨਾਂ ਨੂੰ ਇਹੋ ਹੀ ਕਹਿ ਕੇ ਦੁਰਕਾਰਿਆ ਗਿਆ, ਭੰਡਿਆ ਗਿਆ ਵੀ ਇਹ ਪੰਜਾਬ ਦੇ ਵਿੱਚ ਅੱਗ ਲਾ ਦੇਣਗੇ। ਚਾਹੇ ਸੰਤ
ਇਹ ਪੁਆਇੰਟ ਇਹਨਾਂ ਤੇ ਬਣ ਗਿਆ ਜੀ। ਕਿੱਦਾਂ ਵੀਰੇ ਸੁਖਜਿੰਦਰ, ਕੀ ਹਾਲ ਚਾਲ ਆ ਬਾਈ? ਪਟਵਾਰੀ ਸਾਹਿਬ, ਸਤਿ ਸ਼੍ਰੀ ਅਕਾਲ। ਤੇ ਆਪਣੇ ਆਪ ਨੂੰ ਲੋਕਾਂ ਨੂੰ ਸਾਹਮਣੇ ਬੰਦਾ ਬਹਾਦਰ ਬਣ ਕੇ ਪੇਸ਼ ਕਰ, ਬਿਲਕੁਲ ਗੱਲ ਸਹੀ ਆ। ਅੱਛਾ ਜੀ, ਇਹ ਕਹਿੰਦਾ ਵੀ ਜਿਹੜੇ ਜਿਹੜੇ ਬੰਦੇ ਨੇ ਤੁਹਾਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਆ ਵੀ ਸਰਕਾਰਾਂ ਨੇ ਮਤਲਬ ਯਾਨੀ ਕਿ ਬੰਦੇ ਨੂੰ ਖਤਮ ਕਰਤਾ ਜਾਂ ਬੰਦੇ ਨੂੰ ਦੁਰਕਾਰਤਾ ਜਾਂ ਕੁਝ ਵੀ ਕਰ ਲਿਆ ਬੰਦੇ ਨੂੰ, ਇਹ ਕੀ ਕਰਦੇ ਨੇ? ਇਹਨਾਂ ਨੇ ਅਜੇ ਤੱਕ ਕਦੇ ਕੋਈ ਕੌਮ ਜਗਾਈ ਹੀ ਨਹੀਂ। ਇਹ ਆਪ ਨਹੀਂ ਕਦੇ, ਇਹਨਾਂ ਦੀ ਅੱਖਾਂ ਬਹੁਤ ਔਖੀਆਂ ਖੁੱਲਦੀਆਂ ਨੇ। ਕਦੇ ਵੀ ਇਹਨਾਂ ਨੇ ਆ ਜਿੰਨੇ ਵੀ ਆ ਸਮਾਜ ਸੇਵੀ ਜਾਂ ਦੂਜੇ ਤੁਹਾਡੇ ਨਾਲ ਦੇ ਵਿੱਚ ਆ ਹੋਏ ਬਲੌਗਰ, ਤੁਸੀਂ ਇੱਥੋਂ ਅੰਦਾਜ਼ਾ ਲਾ ਲਿਆ ਕਰੋ ਵੀ ਇਹਨਾਂ ਦੇ ਬੋਲਣ ਨਾਲ ਜਾਂ ਕਰਨ ਨਾਲ ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਇੱਥੋਂ ਚੀਜ਼ਾਂ ਦੇ ਅੰਦਾਜ਼ੇ ਲਾਓ। ਪਰ ਇਹ ਕਹਿ ਰਿਹਾ ਅੰਮ੍ਰਿਤਪਾਲ ਨੇ ਜਗਾਇਆ ਲੋਕਾਂ ਨੂੰ, ਪਰ ਇਹਨਾਂ ਨੇ ਅਜੇ ਤੱਕ ਕਿਸੇ ਲੋਕਾਂ ਨੂੰ ਜਗਾਇਆ ਨਹੀਂ। ਸੁਣੋ ਅਗਾਂਹ ਕੀ ਕਹਿੰਦਾ ਇਹ।
ਬਾਬਾ ਜਰਨੈਲ ਸਿੰਘ ਜੀ, ਮੈਂ ਕਿਸੇ ਦੇ ਨਾਲ ਕਿਸੇ ਨੂੰ ਕੰਪੇਅਰ ਨਹੀਂ ਕਰ ਰਿਹਾ। ਕਿਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ, ਜਦੋਂ ਉਹਨਾਂ ਨੇ ਵੀ ਹੱਕਾਂ ਦੀ ਗੱਲ ਕੀਤੀ, ਕੌਮ ਦੀ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਪੰਥ ਦੀ ਗੱਲ ਕੀਤੀ, ਤੇ ਉਹਨਾਂ ਨੂੰ ਵੀ ਉਸ ਸਮੇਂ ਦੀਆਂ ਸਰਕਾਰਾਂ ਨੇ ਕਿਹਾ ਵੀ ਇਹ ਤੇ ਅੱਗ ਲਾ ਦੇਣਗੇ, ਇਹ ਪੰਜਾਬ ਦਾ ਮਾਹੌਲ ਭੜਕਾ ਦੇਣਗੇ।
ਅੱਛਾ ਜੀ, ਇੱਥੇ ਇਹਨੇ ਫਿਰ ਬਾਬਾ ਸੰਤ ਜਰਨੈਲ ਖਾਲਸਾ ਭਿੰਡਰਾਂ ਵਾਲੇ ਲਿਆਂਦੇ। ਇੱਕ ਪਾਸੇ ਕਹਿੰਦਾ ਜੀ ਅਸੀਂ ਕਿਸੇ ਨੂੰ ਕੰਪੈਰੀਜ਼ਨ ਨਹੀਂ ਕਰਦੇ, ਹਾਲਾਂਕਿ ਇਹ ਕਰਦੇ ਨੇ। ਇਹ ਕੋਈ ਬੜੀ ਦੋ ਰਾਏ ਵਾਲੀ ਗੱਲ ਨਹੀਂ, ਕਿਉਂਕਿ ਜਿਹਦੀ ਵੀਡੀਓ ਵੀ ਆਪਾਂ ਜਾ ਕੇ ਦੇਖੀਏ ਪੁਰਾਣੀਆਂ, ਉਹ ਸਾਰਾ ਕੁਝ ਕਰਦੇ ਨੇ। ਇਹ ਕਹਿੰਦਾ ਵੀ ਜਿਹੜੀਆਂ ਉਸ ਸਮੇਂ ਦੀਆਂ ਸਰਕਾਰਾਂ ਸੀਗੀਆਂ, ਵੀ ਉਹਨਾਂ ਨੇ ਬਾਬੇ ਜਰਨੈਲ ਨੂੰ ਵੀ ਸੇਮ ਗੱਲ ਕਹੀ ਸੀਗੀ ਜੀ ਭਾਈ ਇਹ ਇੱਥੇ ਅੱਗ ਲਾ ਦੂ ਜਾਂ ਕੁਝ ਕਰ ਦੂ, ਪਰ ਬਾਬੇ ਜਰਨੈਲ ਦੀ ਇਹਨਾਂ ਨੇ ਹਿਸਟਰੀ ਮੈਨੂੰ ਲੱਗਦਾ ਪੜ੍ਹੀ ਨਹੀਂ ਹੈਗੀ। ਇਹਨਾਂ ਵੱਲੋਂ ਜੋ ਚੀਜ਼ਾਂ ਹੋਈਆਂ ਨੇ ਜਾਂ ਬਾਬੇ ਜਰਨੈਲ ਵੱਲੋਂ ਕੀਤੀਆਂ ਗਈਆਂ ਨੇ, ਉਹ ਸਾਰੀਆਂ ਲੋਕਾਂ ਦੇ ਵਿੱਚ ਜਨਤਕ ਪਈਆਂ ਨੇ, ਲੋਕਾਂ 'ਚ ਦੀਂਹਦੀਆਂ ਨੇ, ਸਾਰਾ ਕੁਝ ਲੋਕਾਂ ਨੂੰ ਦੀਂਹਦਾ। ਪਰ ਇਹਨਾਂ ਨੂੰ ਜਿਹੜੀਆਂ ਐਗਜ਼ਾਮਪਲਾਂ ਦਿੰਦੇ ਨੇ ਇਹ, ਕਦੇ ਕਹਿੰਦੇ ਨੇ ਉਹਦੇ ਵਰਗਾ ਜਾਂ ਇਦਾਂ ਜਾਂ ਇੱਕਣ ਉਹ, ਇਹਨਾਂ ਦੇ ਬੰਦੇ ਟੀਮ ਦੇ ਕਹਿੰਦੇ ਨੇ, ਹੈ ਕਿਸੇ ਪਾਸੇ ਲੌਜਿਕ ਬਣਦਾ? ਉਹਨੇ ਜੋ ਕਿਹਾ ਉਹਨੇ ਉਹ ਕੀਤਾ, ਤੇ ਇਹਨਾਂ ਵਾਲਿਆਂ ਨੇ ਕੀ ਕੀਤਾ? ਜਿੰਨੀ ਉਹਨੇ ਕਣਕ ਮਿੱਧੀ ਆ ਪੰਜਾਬ 'ਚ, ਮੈਂ ਕਹਿੰਦਾ ਓਨੇ ਪਤੰਗ ਲੁੱਟਣ ਵਾਲੇ ਨਹੀਂ ਮਿੱਧੇ ਹੋਣੇ। ਇਹ ਆ ਚੀਜ਼ ਉਹ। ਸੁਣੋ ਅਗਾਂਹ ਕੀ ਕਹਿੰਦਾ ਉਹ।
ਸੋ ਇੱਕ ਗੱਲ ਚੇਤੇ ਰੱਖ ਲਓ, ਜਿਹੜਾ ਵੀ ਪੰਜਾਬੀਓ ਤੁਹਾਡੀ ਗੱਲ ਕਰੂਗਾ, ਤੁਹਾਨੂੰ ਉਠਾਉਣ ਦੀ ਕੋਸ਼ਿਸ਼ ਕਰੂਗਾ, ਹੱਕਾਂ ਪ੍ਰਤੀ ਜਾਗਰੂਕ ਕਰੂਗਾ, ਉਹਦੇ ਪ੍ਰਤੀ ਇਹ ਸਮੇਂ ਦੀ ਸਰਕਾਰ ਦਾ ਵਤੀਰਾ ਹੋਊਗਾ, ਜਿਹੜਾ ਵਤੀਰਾ ਅੱਜ ਪੰਜਾਬ ਗੌਰਮੈਂਟ ਸਾਡੇ ਨਾਲ ਕਰ ਰਹੀ ਹੈ। ਇਹ ਕੋਈ ਨਵਾਂ ਨਹੀਂ ਹੈ। ਪਹਿਲਾਂ
ਇੱਥੇ ਫੇਰ ਗੱਲ ਉਹ ਆ ਗਈ, ਇਹਨਾਂ ਨੂੰ ਜਿਹੜਾ ਕਹਿੰਦੇ ਨੇ ਵੀ ਜਗਾਉਣ ਦਾ ਕਰੂਗਾ ਕੰਮ, ਵੀ ਉਹਨੂੰ ਸਰਕਾਰ ਚੱਕੂ, ਪਰ ਇਹ ਜਗਾ ਰਹੇ ਨੇ ਜਾਂ ਕੀ ਕਰ ਰਹੇ ਨੇ, ਇਹਨਾਂ ਨੂੰ ਕਦੇ ਸਰਕਾਰ ਨੇ ਹੱਥ ਨਹੀਂ ਪਾਇਆ। ਆਹ ਜਿਹੜਾ ਇਹਨਾਂ ਤੇ ਪਰਚਾ ਹੋਇਆ ਸੀ ਪੱਤਰਕਾਰਾਂ ਵਾਲਾ, ਉਹਨਾਂ ਵਿੱਚ ਵੀ ਜ਼ਮਾਨਤ ਕਰਾਈ ਫਿਰਦੇ ਨੇ। ਇਹ ਤਾਂ ਸਰਕਾਰ ਪ੍ਰੋਟੈਕਟ ਕਰਦੀ ਇਹਨਾਂ ਨੂੰ ਤਾਂ, ਤੇ ਇਹ ਜਗਾਉਣੇ ਵਾਲਿਆਂ ਚੋਂ ਨਹੀਂ ਹੈਗੇ। ਸੁਣੋ ਅਗਾਂਹ।
ਸਾਨੂੰ ਅੱਗ ਲਾਉਣ ਵਾਲੇ ਕਿਹਾ ਜਾਂਦਾ ਸੀ। ਸਾਨੂੰ ਤੇ ਬਕਾਇਦਾ ਸੰਵਿਧਾਨ ਦੇ ਵਿੱਚ ਕਹਿ ਦਿੱਤਾ ਵੀ ਇਹ ਜਰਾਇਮ ਪੇਸ਼ਾ ਕੌਮ ਹੈ, ਸੰਵਿਧਾਨ ਦੇ ਵਿੱਚ ਕਹਿ ਦਿੱਤਾ ਵੀ ਇਹ ਅੱਗ ਲਾਉਣ ਵਾਲੇ ਹੈ।
ਆ ਜਾਓ ਹੁਣ ਇੱਥੇ ਵਾਲੇ ਪੁਆਇੰਟ ਦੇ ਉੱਤੇ। ਇਹ ਇੱਥੇ ਆਉਂਦੇ ਨੇ ਵੀ ਸਾਨੂੰ ਸੰਵਿਧਾਨ 'ਚ ਲਿਖਿਆ ਗਿਆ ਵੀ ਜਰਾਇਮ ਪੇਸ਼ਾ ਕੌਮ ਹੈ, ਅੱਗ ਲਾਉਣੇ ਵਾਲੇ ਨੇ। ਇੱਕ ਪਾਸੇ ਇਹਨਾਂ ਦਾ ਭਾਈ ਸਾਹਿਬ, ਇਹ ਵੀ ਕਾਹਲਾ ਐਮਐਲਏ ਬਣਨ ਨੂੰ ਬਹੁਤ, ਆਉਣ ਵਾਲੇ ਸਮੇਂ 'ਚ ਵੋਟਾਂ 'ਚ ਖੜੂਗਾ ਇਹ। ਉਹੀ ਸੰਵਿਧਾਨ ਦੀ ਜਾ ਕੇ ਸਹੁੰ ਚੱਕਦੇ ਨੇ। ਇਹ ਹੈ ਇਹਨਾਂ ਲੋਕਾਂ ਦੀ ਸੱਚਾਈ। ਇਹਨਾਂ ਗੱਲਾਂ ਦੇ ਇਹਨਾਂ ਕੋਲ ਜਵਾਬ ਨਹੀਂ ਹੈਗੇ। ਵੀ ਜੇ ਤੁਸੀਂ ਡਿਕਲੇਅਰ ਕਰਦੇ ਹੋ ਵੀ ਭਾਈ ਜਿਹੜਾ ਸੰਵਿਧਾਨ ਆ, ਉਹ 'ਚ ਤੁਹਾਨੂੰ ਜਰਾਇਮ ਪੇਸ਼ਾ ਕੌਮ ਕਿਹਾ ਗਿਆ, ਜਾਂ ਮੰਨ ਲਓ ਵੀ ਤੁਹਾਨੂੰ ਇਹ ਹਿੰਦੂ ਧਰਮ ਦਾ ਇੱਕ ਅੰਗ ਕਿਹਾ ਗਿਆ, ਵੀ ਤੁਸੀਂ ਫਿਰ ਸਹੁੰ ਕਿਉਂ ਚੱਕਦੇ ਹੋ?
ਉੱਥੇ ਕਹਿੰਦੇ ਜੀ ਸਪੇਸ ਅਸੀਂ ਖਾਲੀ ਨਹੀਂ ਛੱਡਣੀ। ਇਹ ਆ ਲੋਕਾਂ ਦੀ ਸੱਚਾਈ ਇਹਨਾਂ ਦੀ। ਸੁਣੋ ਕੀ ਕਹਿੰਦਾ।
ਇਸ ਕਰਕੇ ਇਹ ਸਾਡੇ ਨਾਲ ਕੋਈ ਪਹਿਲੀ ਵਾਰ ਨਹੀਂ ਵਾਪਰ ਰਿਹਾ। ਸਮੇਂ-ਸਮੇਂ ਸਿਰ ਤੇ ਜਦੋਂ ਵੀ ਅਸੀਂ ਹੱਕਾਂ ਦੀ ਗੱਲ ਕਰਦੇ ਆਂ, ਪਾਣੀਆਂ ਦੀ ਗੱਲ ਕਰਦੇ ਆਂ, ਚੰਡੀਗੜ੍ਹ ਦੀ ਗੱਲ ਕਰਦੇ ਆਂ, ਵਿੱਦਿਅਕ ਅਦਾਰਿਆਂ ਦੀ ਗੱਲ ਕਰਦੇ ਆਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਗੱਲ ਕਰਦੇ ਆਂ, ਬੰਦੀ ਸਿੰਘਾਂ ਦੀ ਗੱਲ ਕਰਦੇ ਆਂ, ਪ੍ਰਵਾਸ ਦੇ ਮੁੱਦੇ ਤੇ ਬੋਲਦੇ ਆਂ, ਉਦੋਂ ਉਦੋਂ ਸਾਨੂੰ ਕਿਹਾ ਜਾਊਗਾ।
ਅੱਛਾ ਜੀ, ਬੰਦੀ ਸਿੰਘਾਂ ਦੇ ਉੱਤੇ ਆ ਜਾਈਏ। ਇਹ ਬੰਦਾ ਨਾਲ ਇਹਦਾ ਜਿਹੜਾ ਆੜੀ ਆ ਜੋਟੀਦਾਰ ਤਲਵੰਡੀ, ਇਹਨਾਂ ਨੇ ਇੱਕ ਵਾਰ ਦਾਦੂਵਾਲ ਸਾਹਿਬ ਦਾ ਵਿਰੋਧ ਕੀਤਾ ਸੀਗਾ। ਉਹ ਵਿਰੋਧ ਕਿਉਂ ਕੀਤਾ ਗਿਆ ਸੀ ਜੀ? ਇਹ ਰਾਧਾ ਸੁਆਮੀ ਜੀ ਆਏ ਜੀ, ਉਹਨੂੰ ਮੰਨਦਾ ਜੀ, ਇਹ ਕੁਛ ਕਰਦਾ, ਉਹ ਕੁਛ ਕਰਦਾ। ਉਹੀ ਦਾਦੂਵਾਲ ਨੇ ਆ ਕੇ ਜਦ ਅੰਮ੍ਰਿਤਪਾਲ ਦੇ ਬਾਪੂ ਦੇ ਗਲ ਦੇ ਵਿੱਚ ਸਰੋਪਾ ਪਾਤਾ ਤੇ ਉਹਨੂੰ ਦਿੱਤਾ ਸਮਰਥਨ 2024 ਦੇ ਵਿੱਚ। ਜੇ ਤੁਸੀਂ ਇਹਨਾਂ ਦੀ ਵੀਡੀਓ ਦੇਖੋਗੇ ਨਾ, ਕੋਈ ਬੰਦਾ ਮੈਨੂੰ ਵੀਡੀਓ ਕੱਢ ਕੇ ਲਿਆ ਦਿਓ, ਇਹਨਾਂ ਨੇ ਕਦੇ ਵੀ ਪੰਜਾਬ ਦੇ ਮੁੱਦਿਆਂ ਉੱਤੇ ਗੱਲ ਕੀਤੀ ਹੋਵੇ, ਕੋਈ ਬੰਦਾ ਚੱਕ ਲਿਆਓ। ਇਹ 2024 ਤੋਂ ਬਾਅਦ ਜਦ ਐਕਟਿਵ ਹੋਏ ਨੇ, ਜਦ ਅੰਮ੍ਰਿਤਪਾਲ ਐਮਪੀ ਬਣੇ ਆ, ਜਦੋਂ ਵੋਟਾਂ ਦੇ ਵਿੱਚ ਇਹਦੇ ਪ੍ਰਚਾਰ ਚੱਲਦਾ ਸੀਗਾ, ਕੋਈ ਨਹੀਂ ਜਾਣਦਾ ਸੀ ਚਮਕੌਰ ਧੁੰਨ ਕੌਣ ਆ, ਕੋਈ ਨਹੀਂ ਜਾਣਦਾ ਸੀਗਾ ਇਹ ਰਜਿੰਦਰ ਤਲਵੰਡੀ ਕੌਣ ਆ। ਆ 2024 ਦੇ ਵਿੱਚ ਐਕਟਿਵ ਹੋਏ ਨੇ ਤੇ ਐਕਟਿਵ ਹੋਣ ਤੋਂ ਬਾਅਦ ਜਿਹੜੇ ਜਿਹੜੇ ਇਹਨਾਂ ਨੇ ਕੰਮ ਕੀਤਾ, ਉਹ ਤੁਹਾਡੇ ਮੂਹਰੇ ਅੱਖਾਂ ਤੇ ਹੈਗੇ ਆ।
ਵੀ ਤੁਸੀਂ ਅੱਗ ਲਾ ਦੋਗੇ। ਥੋੜਾ ਸਮਾਂ ਪਹਿਲਾਂ ਵੀ ਪੰਜਾਬ ਦੇ ਵਿੱਚ ਇੱਕ ਘਟਨਾ ਵਾਪਰੀ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਮਾਤਾ ਜੀ ਮਾਤਾ ਬਲਵਿੰਦਰ ਕੌਰ ਜੀ, ਉਹਨਾਂ ਨੂੰ ਵੀ ਇੱਕ ਸਮੇਂ ਦੇ ਹੁਕਮਰਾਨ, ਉਹਨਾਂ ਦਾ ਇੱਕ ਸਿਪਾਹੀ ਆਪਾਂ ਕਹਿ ਲਈਏ, ਇੱਕ ਨੌਕਰ ਕਹਿ ਲਈਏ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਵੀ ਤੇਰਾ ਮੁੰਡਾ ਤੇ ਪੰਜਾਬ ਦੇ ਵਿੱਚ ਅੱਗ ਲਾ ਰਿਹਾ। ਮੈਨੂੰ ਤੇ ਇਦਾਂ ਲੱਗਦਾ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਇਕੱਠਿਆਂ ਹੋ ਕੇ ਇਸ ਗੱਲ ਨੂੰ ਉਲੀਕਿਆ ਹੈ, ਕਿਉਂਕਿ ਉੱਥੋਂ ਵੀ ਇਹ ਆਵਾਜ਼ ਨਿਕਲੀ ਸੀ ਵੀ ਤੇਰਾ ਮੁੰਡਾ ਤੇ ਪੰਜਾਬ ਦੇ ਵਿੱਚ ਅੱਗ ਲਾ ਦੂਗਾ। ਤੇ ਅੱਜ ਸਾਨੂੰ ਇਦਾਂ ਲੱਗਦਾ ਸੀ ਹੋ ਸਕਦਾ ਉਹਨੇ ਸਵੈ ਨਫ਼ਰਤ ਦੇ ਵਿੱਚੋਂ ਇਹ ਗੱਲ ਕਹੀ ਹੋਵੇ, ਪਰ ਨਹੀਂ, ਅੱਜ ਸਪਸ਼ਟ ਹੋ ਗਿਆ ਵੀ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਕੋਈ ਮੀਟਿੰਗ ਹੋਈ ਹੈ ਤੇ ਮੀਟਿੰਗ ਦੇ ਵਿੱਚ ਸਿੱਧੇ ਤੌਰ ਤੇ ਐਲਾਨਿਆ ਗਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਪੰਜਾਬ ਨੂੰ ਤੇ ਅੱਗ ਲਾਉਣਗੇ। ਸੋ ਇਹ ਗੱਲ ਕੱਲੀ
ਇਹਨੂੰ ਬੇਵਕੂਫ ਨੂੰ ਇਹ ਗੱਲ ਦਾ ਨਹੀਂ ਪਤਾ ਲੱਗਿਆ। ਪ੍ਰਚਾਰਕ ਸਾਹਿਬ, ਧਿਆਨ ਨਾਲ ਗੱਲ ਸੁਣੋ। ਜੇ ਉਹਨਾਂ ਨੇ ਅੰਮ੍ਰਿਤਪਾਲ ਨੂੰ ਇਹੀ ਟੌਪਿਕ ਦੇ ਉੱਤੇ ਰੱਖਣਾ ਸੀਗਾ ਨਾ, ਤੇ ਅੰਮ੍ਰਿਤਪਾਲ ਨੂੰ ਉਹਨਾਂ ਨੇ ਜੇ ਤੁਸੀਂ ਸਰਕਾਰ ਨੂੰ ਇਹ ਚੀਜ਼ ਪਿੱਛੇ ਭੰਡਦੇ ਹੋ ਵੀ ਭਾਈ ਸਰਕਾਰ ਆ ਕੁਝ ਕਰਾ ਰਹੀ ਆ ਜਾਂ ਸੈਂਟਰ ਗਵਰਨਮੈਂਟ ਆ ਕੁਝ ਕਰਾ ਰਹੀ ਆ, ਉਹਨਾਂ ਦੇ ਹੱਥ ਦੇ ਵਿੱਚ ਇੰਡੀਆ ਦਾ ਸਾਰਾ ਕੁਝ ਆ। ਮੰਨਦੇ ਤੁਸੀਂ ਗੱਲ ਇਹ? ਜੇ ਉਹ ਇੰਨੇ ਹੀ ਇਹਦੇ ਐਂਟੀ ਹੁੰਦੇ ਅੰਮ੍ਰਿਤਪਾਲ ਦੇ, ਤਾਂ ਫਿਰ ਉਹ ਐਮਪੀ ਦੀਆਂ ਇਲੈਕਸ਼ਨਾਂ ਦੀਆਂ ਵੋਟਾਂ ਨਾ ਜਿਤਾਉਂਦੇ ਉਹਨੂੰ।
ਜੇ ਉਹਨਾਂ ਨੇ ਬਹਾਨਾ ਕੱਢਣਾ ਸੀਗਾ, ਹੁਣ ਅੰਮ੍ਰਿਤਪਾਲ ਦੀ ਜਿਹੜੀ ਪੂਰੀ ਫਾਈਲ ਆ, ਉਹਦੇ ਵਿੱਚ ਜਿਹੜੀਆਂ ਗਲਤੀਆਂ ਨੇ, ਉਹਦੇ ਵਿੱਚ ਭਾਈ ਜਦ ਆਪਾਂ ਪੇਪਰ ਭਰਦੇ ਆ ਚੋਣ ਕਮਿਸ਼ਨ ਦੇ ਵਿੱਚ, ਉਹ 'ਚ ਬੜੀਆਂ ਗਲਤੀਆਂ ਨੇ। ਆ ਕੋਈ ਨਾਰਮਲ ਬੰਦਾ ਉਹਦੀਆਂ ਉਨੀਆਂ ਗਲਤੀਆਂ ਹੁਣ ਕੱਢ ਕੇ ਬਾਹਰ ਮਾਰਦੇ ਉਸ ਟਾਈਮ ਉਹ। ਅੰਮ੍ਰਿਤਪਾਲ ਦੀ ਵਾਰ ਨੂੰ ਡੀਸੀ ਆ ਜਿਹੜੇ ਤੇਰੇ ਦੂਜੇ ਨੇ ਆ ਲੱਗੇ ਹੋਏ ਨੇ ਮੂਹਰੇ ਚੋਣ ਕਮਿਸ਼ਨ ਵਾਲੇ, ਇਹਨਾਂ ਦੇ ਬਿਆਨ ਨੇ। ਇਹ ਕਹਿੰਦੇ ਸਾਡਾ ਮਗਰੋਂ ਪ੍ਰੈਸ਼ਰ ਸਾਡੇ ਤੇ ਇੰਨਾ ਸੀਗਾ ਵੀ ਅਸੈਪਟ ਕਰਨਾ ਚਾਹੀਦਾ। ਕੋਰਟ 'ਚ ਜਾ ਕੇ ਪੁੱਛ, ਪੁੱਛ ਮਾਨ ਸਿੰਘ ਖਾਰੇ ਨੂੰ ਵੀ ਜਦ ਕੇਸ ਲਾਇਆ ਗਿਆ ਸੀਗਾ ਹਾਈ ਕੋਰਟ ਦੇ ਵਿੱਚ ਵੀ ਇਹ ਤਾਂ ਪੇਪਰ ਪੂਰੀ ਨਹੀਂ ਸੀਗੇ, ਇਹ ਬੰਦਾ ਕਿਵੇਂ ਅਸੈਪਟ ਹੋ ਗਿਆ? ਅਕਾਊਂਟ ਤੱਕ ਉਹਦਾ ਜੇਲ੍ਹ ਦੇ ਵਿੱਚ ਬੈਠੇ ਦਾ ਖੁੱਲਿਆ। ਹੋਰ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਜੇਲ੍ਹ 'ਚ ਬੈਠੇ ਦੀਆਂ ਹੋਈਆਂ ਨੇ। ਅੱਜ ਵੀ ਐਨਐਸਏ ਦੇ ਐਕਟ ਦੇ ਅਧੀਨ ਜਿਹੜੀਆਂ ਉਹਨੂੰ ਸਹੂਲਤਾਂ ਮਿਲਦੀਆਂ ਨੇ, ਉਹ ਸਰਕਾਰ ਦੇ ਰਹੀ ਆ। ਜੇ ਸਰਕਾਰ ਇੰਨੀ ਜ਼ਾਲਮ ਹੋਵੇ ਉਹਦੇ ਪ੍ਰਤੀ, ਤਾਂ ਉਸੇ ਟਾਈਮ ਇਹ ਸਰਕਾਰ ਉਹਨੂੰ ਕਿਤੇ ਨਾ ਕਿਤੇ ਲਿਜਾ ਕੇ ਉਹਨੂੰ ਪੁੱਠਾ ਟੰਗਿਆ ਹੁੰਦਾ। ਉਹ ਤੁਹਾਨੂੰ ਪ੍ਰੋਟੈਕਟ ਕਰ ਰਹੀ ਹੈ ਸਰਕਾਰ, ਤੇ ਤੁਸੀਂ ਕਹਿ ਰਹੇ ਹੋ ਲੋਕਾਂ 'ਚ ਬੈਠ ਕੇ ਜੀ ਇਹ ਜ਼ਾਲਮ ਸਰਕਾਰ ਆ ਕੁਝ ਕਰ ਰਹੀ ਹੈ। ਸੁਣੋਗਾ ਹੋਰ ਕੀ ਕਹਿੰਦਾ।
ਭਾਈ ਅੰਮ੍ਰਿਤਪਾਲ ਸਿੰਘ ਜੀ ਪੰਜਾਬ ਨੂੰ ਤੇ ਅੱਗ ਲਾਉਣਗੇ। ਸੋ ਇਹ ਗੱਲ ਕੱਲੀ ਉਸ ਪੰਜਾਬ ਦੇ ਨੌਕਰ ਨੇ ਨਹੀਂ ਸੀ ਕਹੀ, ਪੰਜਾਬ ਸਰਕਾਰ ਦੇ ਨੌਕਰ ਨੇ ਇਹ ਗੱਲ ਨਹੀਂ ਸੀ ਕਹੀ। ਸੋ ਅੱਜ ਸਾਨੂੰ ਸਮਝ ਆ ਰਹੀ ਹੈ ਵੀ ਇਹਦੇ ਪਿੱਛੇ ਕਿੱਡੀ ਵੱਡੀ ਸਿਆਸਤ ਛਿਪੀ ਹੈ। ਉਦੋਂ ਵੀ ਕਿ ਪਿਆ ਵੀ ਤੇਰੇ ਮੁੰਡਾ ਅੱਗ ਲਾ ਦੂਗਾ, ਅੱਜ ਵੀ ਕਹਿ ਰਹੇ ਆ। ਅੱਜ ਪੰਜਾਬ ਸਰਕਾਰ ਸਿੱਧੀ ਕਹਿ ਰਹੀ ਆ, ਕੋਰਟ ਦੇ ਵਿੱਚ ਜਾ ਕੇ ਕਹਿ ਰਹੀ ਹੈ ਵੀ ਸਾਨੂੰ ਉਹਦੇ ਬਿਆਨਾਂ ਤੋਂ ਖਤਰਾ। ਇੱਕ ਸਾਡਾ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਸਰਬਜੀਤ ਸਿੰਘ ਖਾਲਸਾ, ਉਹਨੂੰ ਲੀਡਰ ਕਹਿੰਦੇ ਆ ਵੀ ਉਹ ਬੋਲਦਾ ਨਹੀਂ, ਪਾਰਲੀਮੈਂਟ ਦੇ ਵਿੱਚ ਉਹਨੂੰ ਬੋਲਣ ਨਹੀਂ ਦਿੰਦੇ। ਤੇ ਜਿਹੜਾ ਪਾਰਲੀਮੈਂਟ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਾਡਾ ਐਮਪੀ ਬੋਲਣਾ ਚਾਹੁੰਦਾ, ਉਹਨੂੰ ਤੁਸੀਂ ਬੋਲਣ ਨਹੀਂ ਦਿੰਦੇ।
ਲਓ ਜੀ, ਇੱਥੇ ਵੀ ਇੱਕ ਲੌਜੀਕਲ ਪੁਆਇੰਟ ਬਣਦਾ ਹੈ ਬੰਦੇ ਦਾ।
ਉਹਨੂੰ
ਇਹ ਕਹਿੰਦਾ ਵੀ ਉੱਥੇ ਦੀ ਜਿਹੜੀ ਗਵਰਨਮੈਂਟ ਆ, ਜਿੱਥੇ 544 ਬੈਠੇ ਹੁੰਦੇ ਨੇ, ਵੀ ਉਹ ਸਰਬਜੀਤ ਨੂੰ ਬੋਲਣ ਨਹੀਂ ਦਿੰਦੇ। ਜੇ ਉਹ ਸਰਬਜੀਤ ਨੂੰ ਬੋਲਣ ਨਹੀਂ ਦਿੰਦੇ, ਤਾਂ ਅੰਮ੍ਰਿਤਪਾਲ ਦੀ ਤੂੰ ਕੀ ਗਾਰੰਟੀ ਲਿਖ ਕੇ ਦਿੰਦਾ ਵੀ ਉਹ ਅੰਮ੍ਰਿਤਪਾਲ ਨੂੰ ਵੀ ਓਏ ਕਹਿ ਦੇਣਗੇ ਉਹ? ਕਿਉਂ ਅਸੀਂ ਕਹਿੰਦੇ ਸੀਗੇ ਵੀ ਜਿਹੜਾ ਚੋਣ ਵਾਲਾ ਸਿਸਟਮ ਆ ਨਾ, ਇਹ ਮੰਨ ਲਓ ਵੀ ਸਿਰ ਥੱਲੇ ਡਿੱਗ ਕੇ ਕੱਟ ਕੇ ਇਹ ਤਾਂ ਬੰਦੇ ਨੂੰ ਮੂਧਾ ਕਰਦੇ ਨੇ। ਆ ਤੁਹਾਡਾ ਲੱਗਿਆ ਸੀ ਐਮਪੀ, ਕਹਿੰਦਾ 3 ਫੁੱਟੀ ਕਿਰਪਾਨ ਅੰਦਰ ਲੈ ਕੇ ਜਾਓ। ਕਿੱਥੇ ਗਿਆ ਉਹ? 1999 ਚ 13 ਐਮਪੀ ਜਿੱਤੇ ਸੀ ਆਪਣੇ, ਜਿਹੜੇ ਬੰਦੇ ਜਾਣਦੇ ਨੇ। ਕੀ ਹੱਥ 'ਚ ਆਇਆ? ਇਹ ਬੰਦਾ ਕਹਿ ਰਿਹਾ ਵੀ ਸਰਬਜੀਤ ਨੂੰ ਬੋਲਣੀ, ਪਰ ਅੰਮ੍ਰਿਤਪਾਲ ਬੋਲੂ, ਜਿਹਨੂੰ ਬਾਰ-ਬਾਰ ਪਟੀਸ਼ਨਾਂ ਪਾਉਣੀਆਂ ਪੈ ਰਹੀਆਂ ਨੇ ਇਹ ਸਿੱਧ ਕਰਨ ਲਈ ਉਹਨਾਂ ਨੇ ਵਕੀਲਾਂ ਨੂੰ ਵੀ ਭਾਈ ਇਹਦਾ ਕਸੂਰ ਹੀ ਨਹੀਂ ਹੈਗਾ, ਤੇ ਸਰਕਾਰ ਉਹਨੂੰ ਹਰੇਕ 3 ਸਾਲ 'ਚ ਲਟਕਾਈ ਜਾ ਰਹੀ ਹੈ, ਘੁਮਾ ਜਾ ਰਹੀ ਹੈ, ਤੇ ਉਹਨੂੰ ਪਾਰਲੀਮੈਂਟ 'ਚੋਂ ਬੋਲਣ ਦੇਣਗੇ। ਇਹ ਹੈ ਇਹਨਾਂ ਦੀ ਸੱਚਾਈ।
ਜਦ ਇੱਕ ਨੂੰ ਬੋਲਣ ਨਹੀਂ ਦੇ ਰਹੇ। ਹਾਲਾਂਕਿ ਕਾਨੂੰਨ ਦੇ ਹਿਸਾਬ ਨਾਲ ਬੋਲ ਸਕਦਾ ਬੰਦਾ ਹਰੇਕ। ਜਿਹੜੀ ਇਹਨੇ ਸਰਬਜੀਤ ਦੀ ਐਗਜ਼ਾਮਪਲ ਦਿੱਤੀ ਆ, ਉਸ ਹਿਸਾਬ ਨਾਲ ਤਾਂ ਫਿਰ ਇਹੀ ਨਿਕਲਦਾ ਵੀ ਜਦ ਉਹਨੂੰ ਨਹੀਂ ਬੋਲਣ ਦੇ ਰਹੇ ਤਾਂ ਅੰਮ੍ਰਿਤਪਾਲ ਕੋ ਕੀ ਗਿੱਦੜ ਸਿੰਗੀ ਆ। ਉਹ ਅੱਗੇ ਉਹ ਤੁਹਾਨੂੰ ਦਿੰਦਾ ਸੀ, ਉਹ ਬਿਆਨਾਂ ਵਿੱਚ ਇੱਥੇ ਬੈਠਾ ਕਹਿੰਦਾ ਸੀਗਾ, ਉਹ ਜਿਵੇਂ ਪਿੱਛੋਂ ਡਾਇਲੋਗ ਰਿਪੀਟ ਹੋਣ ਨੂੰ ਮਿਲਦੇ ਸੀ ਨਾ ਵੀ ਅਮਿਤ ਸ਼ਾਹ ਆਇਆ, ਅਮਿਤ ਸ਼ਾਹ ਉਦਾਂ। ਅੱਜ ਪੁੱਛੋ ਉਹਦੇ ਘਰਦਿਆਂ ਨੂੰ ਜੀ ਅਮਿਤ ਸ਼ਾਹ ਨੂੰ, ਉਹਨੂੰ ਇੱਕ ਇੱਕ ਮਾੜੀ ਜਿਹੀ ਆਡੀਓ ਕਢਾ ਕੇ ਦਿਖਾ ਦਿਓ ਉਹਦੀ ਅਮਿਤ ਸ਼ਾਹ ਵਾਲੀ, ਕਹਿ ਦੇਵੇ ਅਮਿਤ ਸ਼ਾਹ ਨੂੰ ਉਹ। ਇਹ ਆ ਨਾ ਲੋਕਾਂ ਦੀ ਸੱਚਾਈ। ਹੋਰ ਗਾਹਾਂ ਸੁਣਦੇ ਕੀ ਕਹਿੰਦਾ ਹੈ।
ਤੁਸੀਂ ਬੋਲਣ ਨਹੀਂ ਦਿੰਦੇ। ਉਹਨੂੰ ਬੋਲਣ ਕੀ ਦੇਣਾ, ਸਗੋਂ ਉਲਟੇ ਬਿਆਨ ਦਿੰਦੇ ਵੀ ਉਹਦੇ ਬਿਆਨ ਦੇ ਨਾਲ ਅੱਗ ਲੱਗ ਜੂਗੀ। ਕੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਮੂੰਹ ਦੇ ਵਿੱਚ ਕੋਈ ਤੇਲ ਪਾਇਆ ਹੋਇਆ ਜਾਂ ਮੂੰਹ ਦੇ ਵਿੱਚੋਂ ਕੋਈ ਅੱਗ ਨਿਕਲਦੀ ਹੈ ਵੀ ਅੱਗ ਲੱਗ ਜੂਗੀ? ਸੋ ਮੈਂ ਕਹਿੰਦਾ ਉਹਦੇ ਬਿਆਨਾਂ ਦੇ ਨਾਲ ਪੰਜਾਬ ਦੇ ਵਿੱਚ ਸ਼ਾਂਤੀ ਵਾਲਾ ਮਾਹੌਲ ਹੋਣਾ, ਲੱਖਾਂ ਨੌਜਵਾਨਾਂ ਦੇ ਘਰਾਂ ਦੇ ਵਿੱਚ ਲੱਗੀ ਹੋਈ ਨਸ਼ੇ ਦੀ ਅੱਗ ਬੁਝਣੀ ਆ। ਇਸ ਕਰਕੇ
ਲੋ ਜੀ, ਇਹ ਕਹਿੰਦਾ ਜੀ ਉਹਦੇ ਬਿਆਨ ਦੇਣ ਨਾਲ ਪੰਜਾਬ 'ਚ ਸ਼ਾਂਤੀ ਆਉਣੀ ਆ ਤੇ ਲੱਖਾਂ ਨੌਜਵਾਨਾਂ 'ਚ ਜਿਹੜੀ ਲੱਗੀ ਹੋਈ ਆ ਨਸ਼ੇ ਦੀ ਅੱਗ, ਉਹ ਖਤਮ ਹੋਣੀ ਆ। ਉਹਦੇ ਬਿਆਨਾਂ ਦੇ ਥਰੂ ਮੈਂ ਤੁਹਾਨੂੰ ਦੱਸਦਾ ਕੀ ਹੋਇਆ, ਜਿਹੜੇ ਉਹਨੇ ਬਿਆਨ ਦਿੱਤੇ ਨੇ ਜਦੋਂ ਬਾਹਰ ਸੀਗਾ। 40 ਫਸੇ ਆ ਅੰਮ੍ਰਿਤਸਰ, ਘੱਟੋ ਘੱਟ 80 ਤੋਂ ਲੈ ਕੇ 100 ਦੀ ਹੋਈ ਹੈ ਡੰਡੇ ਕੁਟਾਈ, ਜਿਹਦੇ ਲਈ ਅੱਜ ਵੀ ਸਾਲਾਂ 'ਚ ਹੱਡ ਦੁਖਦੇ ਨੇ। 543 ਆ ਜਿਹੜੀ ਚਾਰਟ ਸੀਗੀ ਜਿਹਦੇ ਵਿੱਚ ਫੜੇ ਗਏ ਇਹ, ਉਹਨੂੰ ਬਿੱਟੂ ਨੂੰ ਧਮਕੀਆਂ ਦਿੰਦੇ, ਉਹਨੂੰ ਅਮਿਤ ਸ਼ਾਹ ਨੂੰ ਧਮਕੀ ਦਿੰਦੇ ਨੇ, ਉਹਨਾਂ ਦੇ ਵੀ ਕਹਿੰਦੇ ਡੰਡਾ ਕੁਟਾਈ ਹੋਈ ਆ। ਹਲੇ ਹੋਰ ਕਹਿੰਦਾ ਇਹ ਕਿ ਅੰਮ੍ਰਿਤਪਾਲ ਨੂੰ ਲੈ ਕੇ ਆਓ, ਉਹ ਭਾਸ਼ਣ ਦੇਵੇ ਤਾਂ ਉਹ ਤਾਂ ਹੁਣ ਤਾਂ ਉਹਨੇ ਜਿਵੇਂ ਕਹਿੰਦੇ ਨੇ ਵੀ ਜਿਹੜਾ ਬੰਦਾ ਪੋਲਿਟਿਕਸ ਦੇ ਵਿੱਚ ਬਣ ਗਿਆ ਐਮਪੀ, ਉਹਨੇ ਕਦੇ ਆਪਣੀ ਮੈਂਬਰਸ਼ਿਪ ਉਹਨੇ ਲੋ ਕਰਨੀ, ਖਰਾਬ ਕਰਨੀ ਹੈ ਤੁਹਾਡੇ ਘੂਸੂਆਂ ਪਿੱਛੇ ਲੱਗ ਕੇ। ਤੁਸੀਂ ਬੈਠ ਕੇ ਬੋਲ ਸਕਦੇ ਹੋ, ਤੁਹਾਨੂੰ ਬੋਲਣ ਦੀ ਆਜ਼ਾਦੀ ਆ, ਜਿਹੜਾ ਕੋਈ ਮਰਜ਼ੀ ਬੋਲੋ, ਪਰ ਜਿਹੜਾ ਲੌਜਿਕ ਤੁਸੀਂ ਦਿੰਦੇ ਹੋ ਨਾ ਲੋਕਾਂ ਨੂੰ, ਪੰਜਾਬ ਦੇ ਨੌਜਵਾਨੀ ਨੂੰ, ਉਹ 0% ਵੈਲਿਡ ਆ। ਜੇ ਤੁਸੀਂ ਕਹਿੰਦੇ ਹੋ ਵੀ ਸਰਕਾਰ ਧੱਕਾ ਕਰਦੀ ਆ, ਅੰਮ੍ਰਿਤਪਾਲ ਨਾਲ ਕੁਝ ਕਰਦੀ ਆ, ਤਾਂ ਅੰਮ੍ਰਿਤਪਾਲ ਨੂੰ ਕੀ ਕੁਝ ਨਹੀਂ ਮਿਲ ਰਿਹਾ? ਅੱਛਾ, ਇਹਨਾਂ ਲੋਕਾਂ ਨੂੰ ਇਹ ਅੱਜ ਤੱਕ ਬੰਦੇ ਕਦੇ ਵੀ ਡਿਬਰੂਗੜ੍ਹ ਨਹੀਂ ਜਾਣਗੇ ਮਿਲਣ ਉਹਨੂੰ। ਹੁਣ ਜਿਹੜਾ ਮੰਗੂ ਮਾਠਾ, ਉਹ ਡਿਬਰੂਗੜ੍ਹ ਪਹੁੰਚ ਗਿਆ ਸੀਗਾ ਉਹ ਮਿਲਣ ਅੰਮ੍ਰਿਤਪਾਲ ਨੂੰ, ਜਿਹੜਾ ਅਸਲ ਸਮਰਥਨ ਆ ਜਿਹੜਾ ਜਿਹਦਾ ਕਰਦਾ ਸੀਗਾ ਉਹ। ਤੇ ਇਹ ਲੋਕ ਸਿਰਫ ਸੋਸ਼ਲ ਮੀਡੀਆ ਤੇ ਬਲੌਗਰ, ਪਤਾ ਨਹੀਂ ਆਪਣੇ ਵੱਲ ਨੂੰ ਕਦੇ ਵੀ ਅੱਜ ਤੱਕ ਕਹਿੰਦੇ ਨੇ ਸੰਗਤ ਨਹੀਂ ਦਿਖਾਈ ਵੀ ਸੰਗਤ ਸਾਡੇ ਮੂਹਰੇ ਕਿੰਨੀ ਬੈਠੀ ਸੁਣਦੀ ਆ। ਕਦੇ ਵੀ ਇਹਨਾਂ ਦੀ ਵੀਡੀਓ ਦੇਖ ਲਿਓ, ਐਂ ਕੈਮਰਾ ਲੱਗਿਆ ਹੁੰਦਾ, ਬਸ ਐਂ ਬੈਠੇ ਸਿਰ ਘੁਮਾਈ ਜਾਣੇ, ਭਾਈ ਸਾਹਿਬ ਇਦਾਂ, ਭਾਈ ਸਾਹਿਬ ਉਦਾਂ। ਕਦੇ ਦੂਜੇ ਆਪੋਜੀਟ ਵਾਲੀ ਸੰਗਤ ਨਹੀਂ ਦਿਖਾਈ। ਖਬਰਾਂ ਹੋਣੀ ਹੀ ਨਹੀਂ, ਇਕੱਲੇ ਕਮਰੇ 'ਚ, ਚਿੱਟੇ ਕਮਰੇ 'ਚ ਬੈਠੇ ਪਿੱਛੇ ਵੀਡੀਓ ਰੱਖ ਕੇ ਉੱਤੇ ਸਟੈਂਡ ਦੇ ਉੱਤੇ ਵੀਡੀਓ ਬਣਾਈ ਜਾਂਦੇ ਉੱਥੇ।
ਸੋ ਇਹ ਅਸਲ ਅੰਮ੍ਰਿਤਪਾਲ ਤੇ ਇਹ ਤਾਂ ਸਮਾਂ ਤੇ ਰੋਜ਼ ਉੱਠ ਕੇ ਅਰਦਾਸ ਕਰਦੇ ਹੋਣਗੇ। ਉਹ ਜਿਵੇਂ ਨਾਈ ਰੋਜ਼ ਉੱਠ ਕੇ ਅਰਦਾਸ ਕਰਦਾ ਹੁੰਦਾ ਵੀ ਭਾਈ ਅੱਜ ਕੋਈ ਬੰਦਾ ਆਵੇ, ਉਹਦੇ ਵਾਲ ਕੱਟਾਂ, ਪੈਸੇ ਬਣਾਉਣ, ਜਾਂ ਪੈਂਚਰ ਵਾਲਾ ਜਿਹੜਾ ਅਰਦਾਸ ਕਰਦਾ ਵੀ ਕਿਸੇ ਦਾ ਟਾਇਰ ਪੈਂਚਰ ਹੋਵੇ। ਇਹ ਤਾਂ ਰੋਜ਼ ਸਵੇਰੇ ਉੱਠ ਕੇ ਅਰਦਾਸ ਕਰਦੇ ਹੋਣਗੇ ਵੀ ਅੰਮ੍ਰਿਤਪਾਲ ਲਈ ਇੱਕ ਅੱਧੀ ਹੋਰ NSA ਲੱਗ ਜਾਵੇ। ਆ ਮੋਟਰਸਾਈਕਲਾਂ ਤੇ ਘੁੰਮਦੇ ਹੁੰਦੇ ਸੀ, ਮੋਟਰਸਾਈਕਲਾਂ ਤੇ, ਜਿਹੜੇ ਗੱਡੀਆਂ ਲਈ ਫਿਰਦੇ ਨੇ। ਇਹ ਸੱਚਾਈ ਹੈ ਲੋਕਾਂ ਦੀ। ਇਹਨਾਂ ਤੁਸੀਂ ਦੇਖੋ, ਪਿੱਟ ਗਏ, ਮਰ ਗਏ, ਖਤਮ ਹੋ ਗਏ ਜੀ, ਆਹ ਕੁਝ ਹੋ ਗਿਆ। ਪਰ ਅੱਜ ਤੱਕ ਤੁਸੀਂ ਦੇਖਿਆ ਵੀ ਕਦੇ ਵੀ ਜਿਹੜਾ ਸੰਤਾਪ, ਜਿਹੜਾ ਸਿਸਟਮ ਆਪਣੇ ਬੰਦੀ ਸਿੰਘਾਂ ਨੇ 25 ਸਾਲਾਂ ਨੇ ਕੱਢਿਆ, ਆਪ ਕਰ ਲਿਓ ਪਤਾ। ਚਲੋ ਸਾਡੇ ਤਾਂ ਬੰਦੇ ਸਾਡੇ ਨਾਲ ਹੈਗੇ ਨੇ ਅਟੈਚ ਉੱਧਰਲੇ। ਜੱਗੀ ਜੌਹਲ ਤੇ ਆਪਣੇ ਜੋ ਆਪਣੇ ਜਥੇਦਾਰ ਜਗਤਾਰ ਸਿੰਘ ਹਵਾਰਾ ਨੇ, ਕਹਿੰਦੇ ਇਹਨਾਂ ਦੀ ਬੈਰਿੰਗਾਂ ਤੱਕ ਪਾਣੀ ਤੱਕ ਨਹੀਂ ਜਾਂਦਾ, ਇਹਦੀ ਜੇਲ੍ਹਾਂ ਤੱਕ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਭਾਈ ਜਿਹੜੇ ਜਥੇਦਾਰ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਬੈਕ ਸਕਿਨ ਦੇ ਵਿੱਚ ਪ੍ਰੋਬਲਮ ਆ। ਆਪਣੀਆਂ ਬਾਲਟੀਆਂ ਹੱਥ ਨਾਲ ਢੋ ਕੇ ਲੈ ਕੇ ਜਾਂਦੇ ਨੇ ਪਾਣੀ ਉਹ। ਕਦੇ ਉਹਨਾਂ ਨੂੰ ਤਾਂ ਲੋਏ ਨਹੀਂ ਉਹ। ਕਿੱਦਾਂ ਮੇਰੇ ਪਾਲ? ਸੋ ਇੰਨੀ ਕੁ ਗੱਲ ਸੀਗੀ, ਇਹ ਗੱਲ ਦੇ ਉੱਤੇ ਮੈਂ ਇਹਦੀ ਵੀਡੀਓ ਦੂਜੇ ਲੋਟ ਚਾੜ੍ਹਦੇ ਆ ਤੇ ਇਹਨੂੰ ਸੁਣਿਓ, ਇਹਨੂੰ ਜਾ ਕੇ ਕਮੈਂਟ ਕਰਕੇ ਪੁੱਛੋ ਕਿ ਵੀ ਜੇ ਸਰਕਾਰ ਧੱਕਾ ਕਰਦੀ ਆ, ਫਿਰ ਉਹਨੂੰ ਐਮਪੀ ਕਿਵੇਂ ਬਣਾਤਾ, ਸਹੂਲਤਾਂ ਉਹਨੂੰ ਕਿਵੇਂ ਮਿਲਦੀਆਂ ਨੇ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ, ਬਾਅਦ ਚ ਵੀਡੀਓ ਮੈਂ ਚਾੜ੍ਹਦਾ, ਤੁਸੀਂ ਦੇਖਿਓ ਤੇ ਇਹਨੂੰ ਕਰੋ ਕਮੈਂਟ ਉਹ ਚੀਜ਼ ਉੱਤੇ ਜਾ ਕੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।